ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੇ ਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇਹ ਹੈਗਾ ਮੇਲੇ ਵਾਲਾ ਦੂਸਰਾ ਦਿਨ, ਅਖੀਰਲੀ ਝੰਡੀ ਵਾਲਾ ਦਿਨ, ਤੇ ਇੱਥੇ ਸਾਰੇ ਹੋ ਰਹੇ ਸੀਗੇ ਤਿਆਰ ਮੇਲੇ ਤੇ ਜਾਣ ਵਾਸਤੇ। ਕੰਮ ਕਾਰ ਆਪਾਂ ਨੇ ਸਾਰੇ ਨਿਬੇੜ ਲਏ ਸੀਗੇ ਤੇ ਬਸ ਹੁਣ ਮੈਂ ਇੱਥੇ ਪ੍ਰੈਸ ਕਰ ਰਹੀ ਸੀਗੀ ਜਸਕਰਨ ਦੇ ਸੂਟ ਨੂੰ ਤੇ ਸਹਿਜਪ੍ਰੀਤ ਤਿਆਰ ਹੋ ਗਿਆ ਸੀਗਾ। ਤੇ ਬਾਕੀ ਇਹ ਗੁਰਵੀਰ ਲੱਗਿਆ ਹੋਇਆ ਆਪਣਾ ਜੋਤ ਦੇ ਪੱਗ ਬੰਨ੍ਹਣ, ਇਹ ਪੱਗ ਬੰਨ੍ਹ ਰਿਹਾ ਸੀਗਾ ਇਹਦੇ। ਤੇ ਇਹ ਹੈਗਾ ਜੀ ਆਪਣਾ ਦੋਹਤਾ, ਸਾਰਿਆਂ ਨਾਲੋਂ ਛੋਟਾ ਇਹ। ਤੇ ਇਹ ਜਿਹੜੀ ਨਣਦ ਆਪਣੇ ਕੋਲ ਆ ਨਾ, ਉਹਦਾ ਬੇਟਾ ਇਹ, ਜਿਹੜੀ ਇੱਥੇ ਨੇੜੇ ਹੀ ਆ। ਤੇ ਇਹ ਪੱਗ ਉਹਦੇ ਸੈੱਟ ਕਰਕੇ ਬੰਨ੍ਹ ਰਿਹਾ ਸੀਗਾ। ਇਹ ਤੋਂ ਬਾਅਦ ਜਸਕਰਨ ਨੇ ਬਣਾਉਣੀ ਸੀ, ਉਹ ਵੀ ਫਿਰਦਾ ਸੀਗਾ। ਉਹਦੇ ਕੱਪੜਿਆਂ ਨੂੰ ਇਹ ਹਾਲੇ ਮੈਂ ਪ੍ਰੈਸ ਕਰ ਰਹੀ ਸੀਗੀ, ਉਹਦੇ ਕੱਪੜੇ ਹੀ ਰਹਿ ਗਏ ਸੀਗੇ ਪ੍ਰੈਸ ਕਰਨ ਤੋਂ, ਬਾਕੀ ਤਾਂ ਸਾਰਾ ਕੰਮ ਨਿਬੜ ਗਿਆ ਸੀਗਾ। ਤੇ ਬਸ ਇਸ ਤੋਂ ਬਾਅਦ ਫਿਰ ਮੈਂ ਆਪਦਾ ਨਹਾ ਧੋ ਕੇ ਮੈਂ ਤਿਆਰ ਹੋ ਜੂੰਗੀ ਤੇ ਫਿਰ ਚੱਲਦੇ ਹਾਂ ਆਪਾਂ ਮੇਲਾ ਦੇਖਣ। ਤੇ ਇਹ ਹੈਗੀ ਹੈ ਜੀ ਆਪਣੀ ਬਲਜਿੰਦਰ ਦੀਦੀ, ਇਹ ਗਬਲੀ ਦੀਦੀ ਆ, ਮੇਰੀ ਨਣਦ ਗਬਲੀ ਆ ਇਹ। ਤੇ ਛੋਟੀ ਨੂੰ ਤਾਂ ਤੁਸੀਂ ਉਸ ਦਿਨ ਦੇਖਿਆ ਸੀਗਾ ਜਿਸ ਦਿਨ ਲੱਖਣੀਆਂ ਬੰਨ੍ਹਣ ਆਈ ਸੀ, ਤੇ ਬੜੀ ਦੀਦੀ ਥੱਲੇ ਹੀ ਸੀਗੇ ਹਲੇ ਉੱਧਰ ਬੀਬੀ ਉਹਨਾਂ ਵੱਲ। ਤੇ ਇਹ ਦੋਏ ਭੈਣਾਂ ਆਈਆਂ ਸੀਗੀਆਂ ਉੱਪਰ, ਤੇ ਦੂਸਰੀ ਵੀ ਇੱਥੇ ਪਤਾ ਨਹੀਂ ਦੂਸਰੇ ਕਮਰੇ 'ਚ ਬੈਠੀ ਆ ਹਰਪ੍ਰੀਤ ਦੀਦੀ। ਤੇ ਇਹ ਪਤਾ ਨਹੀਂ ਕੀ ਜੋਤ ਨੂੰ ਕਹਿ ਰਹੀਆਂ ਸੀਗੀਆਂ, ਪੱਗ ਬੰਨ੍ਹਦਾ ਸੀ ਨਾ ਜੋਤ, ਉਹਨੂੰ ਦੇਖ ਕੇ ਹੱਸਦੀਆਂ ਸੀਗੀਆਂ ਵੀ ਪੱਗ ਬੰਨ੍ਹ ਰਿਹਾ। ਤੇ ਜਸਕਰਨ ਵੀ ਹੋ ਗਿਆ ਸੀਗਾ, ਬਸ ਪਾ ਲਏ ਸੀਗੇ ਕੱਪੜੇ, ਰੈਡੀ ਹੋਣ ਲੱਗਿਆ ਹੋਇਆ ਸੀਗਾ। ਤੇ ਨਹਾਤਾ ਧੋਤਾ ਤਾਂ ਕੱਦਾ ਬੈਠਾ ਸੀ, ਕੱਦਾ ਇਹ ਗੁਰਵੀਰ ਨੂੰ ਉਡੀਕ ਰਿਹਾ ਸੀਗਾ ਵੀ ਚਲੋ ਗੁਰਵੀਰ ਆਊਗਾ, ਮੇਰੇ ਪੱਗ ਬੰਨੂਗਾ। ਪਹਿਲਾਂ ਫੋਨ ਲਾ ਲਾ ਕੇ ਦੇਖਦਾ ਸੀਗਾ ਵੀ ਹਾਲੇ ਤੱਕ ਪਹੁੰਚਿਆ ਨੀਗਾ। ਇਹਨਾਂ ਨੂੰ ਚਾਹੀਦੇ ਸੀਗੇ ਇੱਥੇ ਪੱਗ ਪੈਨ, ਪੱਗ ਪੈਨ ਇਹਨਾਂ ਨੂੰ ਲੱਭ ਨਹੀਂ ਰਹੇ ਸੀਗੇ। ਮੈਂ ਵੀ ਰੱਖ ਕੇ ਭੁੱਲ ਗਈ। ਤੇ ਪਤਾ ਕੀ ਆ, ਕਾਹਲੀ ਕਾਹਲੀ 'ਚ ਪਤਾ ਨਹੀਂ ਲੱਗਦਾ ਹੈਗਾ ਕਿੱਥੇ ਆਪਾਂ ਚੀਜ਼ ਰੱਖ ਤਾਂ ਦਿੰਦੇ ਹਾਂ ਟਿਕਾਣੇ 'ਚ ਤੇ ਲੱਭਦੀ ਨਹੀਂ ਛੇਤੀ ਛੇਤੀ, ਵੀ ਪਤਾ ਨਹੀਂ ਲੱਗਦਾ ਕਿੱਥੇ ਰੱਖ ਹੋ ਜਾਂਦੀ ਆ। ਉਹੀ ਲੱਭ ਰਹੇ ਸੀਗੇ ਪੱਗ ਪੈਨ, ਸੀਗੇ ਤਾਂ ਸੀਗੇ, ਪਰ ਰੱਖ ਕੇ ਭੁੱਲ ਗਏ ਵੀ ਕਿੱਥੇ ਆ। ਤੇ ਲਓ ਜੀ, ਆਪਾਂ ਪ੍ਰੈਸ ਕਰ ਲਈਏ, ਨਾਲ ਦੀ ਨਾਲ ਚੱਲ ਰਹੀਆਂ ਨੇ ਗੱਲਾਂ ਬਾਤਾਂ। ਮੈਂ ਇੱਥੇ ਤਾਂ ਬੰਦ ਕਰਤੀ ਸੀਗੀ, ਵਿੱਚ ਆਪਦੇ ਗਾਹ ਜਿਹੇ ਪਾ ਰਹੇ ਸੀਗੇ, ਫਿਰ ਮੈਂ ਕਿਹਾ ਚਲੋ ਆਵਾਜ਼ ਲਾ ਦਾਂਗੇ ਇੱਥੇ, ਪਤਾ ਨਹੀਂ ਲੱਗ ਰਿਹਾ ਸੀਗਾ ਕੌਣ ਕੀ ਕਹਿ ਰਿਹਾ ਹੈ ਨਾ। ਫਿਰ ਆਵਾਜ਼ ਮੈਂ ਬੰਦ ਕਰਤੀ ਸੀਗੀ ਇੱਥੇ। ਤੇ ਲਓ ਜੀ, ਇੱਥੇ ਜਸਕਰਨ ਨੂੰ ਆਪਣੇ ਤਿਆਰ ਕਰਕੇ ਭੇਜਤਾ ਸੀਗਾ ਤੇ ਆਪਾਂ ਚੱਲੇ ਸੀਗੇ ਥੱਲੇ ਨੂੰ। ਕਹਿੰਦੇ ਚਲੋ ਥੱਲੇ ਨੂੰ ਚੱਲਦੇ ਆਂ ਵੀ ਉੱਥੇ ਵੀਡੀਓ ਬਣਾ ਲਿਓ। ਤੇ ਤੁਹਾਨੂੰ ਦਿਖਾਉਂਦੇ ਹਾਂ ਨਾਲੇ ਝੋਟੀ ਆਪਣੀ, ਹਾਲੇ ਮਤਲਬ ਸੂਈ ਨਹੀਂ ਸੀਗੀ। ਤੇ ਪਹਿਲੀ ਝੰਡੀ ਵੀ ਇਹਨੇ ਵਧੀਆ ਕੱਢਤੀ ਤੇ ਦੂਸਰਾ ਦਿਨ ਵੀ। ਚੱਲ ਅੱਜ ਦਾ ਦਿਨ ਇਹ ਸੀਗਾ, ਮੈਨੂੰ ਐ ਸੀਗਾ ਵੀ ਅੱਜ ਦਾ ਦਿਨ ਵੀ ਚੱਲ ਵਧੀਆ ਲੰਘ ਜਾਵੇ, ਨਹੀਂ ਫਿਰ ਝੋਟੀ 'ਚ ਧਿਆਨ ਰਹਿਣਾ ਵੀ ਉੱਥੇ ਦੀਵਾਨ ਨਹੀਂ ਸੁਣ ਹੋਣੇ ਬੈਠ ਕੇ। ਤੇ ਤੁਹਾਨੂੰ ਦਿਖਾਉਂਦੇ ਆ ਉਹ ਕੀ ਪੋਜੀਸ਼ਨ ਆ ਉਹਦੀ ਹਲੇ।
ਚੱਲਣੀ ਮਤ ਬਾਹਰ ਨਹੀਂ, ਤਿੰਨ ਚਾਰ ਕੇ ਬਹੁਤ ਨੇ। ਹੁਣ ਮੈਂ ਇਸਨੂੰ ਸੂਈ ਪੈਣਾ ਬਾਈ।
ਹੈਂ? ਇਹਨੂੰ ਕਹਿ ਦੇਣਾ ਵੀ ਥੱਲੇ ਹੀ ਬਹਿ ਜਾ ਆਪਦਾ।
ਨਹੀਂ, ਆ ਤਾਂ ਪੂੜੇ ਹੋਣੇ ਥੋੜੇ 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 ਥੋੜੇ, ਲੰਘ ਜੂ ਦਿਹਾੜੀ ਅੱਜ, ਪੂੜੇ ਥੋੜੇ ਥੋੜੇ ਹੋਏ।
ਅੱਜ ਦੀ ਦਿਹਾੜੀ ਹੋਰ ਕੱਢ ਦੇਵੇ ਬਸ, ਬਹੁਤ ਆ ਇਹ। ਫੇਰ ਤਾਂ ਮੈਂ ਸਾਂਭ ਲੈਣੀ ਆ।
ਕੋਈ ਨੀ, ਆਪੇ ਬਾਬੇ ਦੀ ਕਿਰਪਾ।
ਐ ਕਰੀ, ਥੱਲੇ ਕਮਰੇ 'ਚ ਬਹਿ ਜੀ, ਇੱਥੇ ਹੀ। ਇਹਨੂੰ ਛਾਵਾਂ ਬੰਨ੍ਹਣਾ। ਧਾਰਾਂ ਵੀ ਪਾ ਲੀਆਂ ਹੁਣ ਤਾਂ।
ਦੇਖ ਲਓ।
ਜਸਕਰਨ ਵੀ ਹੋ ਗਿਆ ਤਿਆਰ, ਦੇਖ ਸੋਹਣਾ ਲੱਗਦਾ। ਪਹਿਲਾਂ ਪੱਗ ਬੰਨ੍ਹੀ ਸੀ ਨਾ, ਫਿਰ ਅਸੀਂ ਪੱਗ ਰਹਿਣ ਦਿੱਤੀ, ਪੱਗ ਨਾਲ ਮੂੰਹ ਵੱਡਾ ਲੱਗਦਾ, ਹੁਣ ਪੱਟ ਤੇ ਆਪਾਂ ਵੀ ਹੋ ਗਏ ਤਿਆਰ।
ਛੋਟਾ ਵੱਡਾ।
ਸੂਟ ਹੁਣ ਸਵੇਰੇ ਸਵੇਰੇ ਰੈਡੀ ਹੋਇਆ ਆਪਣਾ, ਹੁਣ ਰੈਡੀ ਕਰਕੇ ਫਿਰ ਪਾਇਆ ਆਪਾਂ ਨੇ। ਤੇ ਆਪਾਂ ਤਿਆਰ ਹੋ ਗਏ, ਰਿਸ਼ਤੇਦਾਰ ਵੀ ਆਪਣੇ ਆ ਗਏ ਤੇ ਭੂਆ ਦੇ ਨੂੰਹ ਆ ਗਈ ਆ, ਮਨਪ੍ਰੀਤ ਵੀ ਆਏ ਨੇ। ਤੇ ਆਪਾਂ ਠੰਡਾ ਪੀ। ਚਲੋ ਆਪਾਂ ਚੱਲਦੇ ਹਾਂ ਥੋੜ੍ਹਾ ਚਿਰ ਤੱਕ।
ਦੋ ਦੋ ਵਲੌਗ।
ਤੂੰ ਕਾਹਦੇ ਵਿੱਚ? ਹੈਲੋ ਕਹਿ ਨਵੀ।
ਹੈਲੋ।
ਹਰਮਨ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਹਿ ਦੱਸੋ ਕਿਹੋ ਜਿਹਾ ਲੱਗਦਾ ਪੱਗ ਬੰਨ੍ਹ?
ਅੱਜ ਦੋ ਵਲੌਗਰ ਇਕੱਠੀਆਂ ਹੋ ਗਈਆਂ ਭਾਈ। ਕੀ ਹੁੰਦਾ ਯੂਟਿਊਬ? ਦੋ ਇਕੱਠੀਆਂ ਹੋ ਗਈਆਂ।
ਨਾ ਪੁੱਤ, ਇਹਦੇ ਸਿਰ 'ਚ ਨਾ ਪਾ।
ਨਾ ਪੁੱਤ, ਇੱਕ
ਲੈ ਫੜਾ ਇਹਨੂੰ। ਹਾਏ।
ਤੇ ਬੁਲਾ ਹੁਣ ਇਧਰ ਮਿਲ ਮਨਪ੍ਰੀਤ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਆਉਂਦੀ ਨਹੀਂ, ਡਰਦੀ ਬਹੁਤ ਹੈ।
ਅੱਖਾਂ ਬੰਦ ਕਰ।
ਨਾ।
ਹਾਂ ਅੰਮਾ।
ਹਾਂ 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 ਹਾਂ।
ਆਹ ਫੋਨ ਚ ਕਿੰਨੇ ਤੇ ਸ਼ਾਮ ਨੂੰ ਸਟਾਰਟ ਹੁੰਦਾ ਨਾ?
ਹਾਂ, 2 ਵਜੇ ਝੰਡੀ ਸ਼ੁਰੂ, ਉਹ ਘੋਲ ਸ਼ੁਰੂ ਹੋਣਗੇ।
ਟਾਈਮ ਵਿੱਚ 5 ਵਜੇ ਹੋ ਗਏ। ਟਾਈਮ ਕਿੰਨਾ ਹੋਇਆ? 5 ਵੱਜ ਗਏ।
5 ਵਜ ਗਏ। ਮੈਂ ਕਿਹਾ ਪਹਿਲਾਂ ਚੱਲਦੇ ਆ। ਲਓ ਜੀ, ਇਹ ਆਉਣੇ ਪਹਿਲਵਾਨ ਆਪਣੇ ਝੰਡੀ ਤੇ ਘੋਲਣ ਲੱਗੇ, ਜਿਨ੍ਹਾਂ ਦੇ ਸਾਹਮਣੇ ਤਸਵੀਰ ਲੱਗੀ ਉਹਨਾਂ ਨੇ।
ਮੈਂ ਘਰ ਬਾਬੇ ਕੋਲ ਜਾ ਕੇ ਆਇਆ।
ਇੱਥੇ ਹੀ ਹੁਣ ਆਹ ਤੇਰੇ ਕੋਲ 200 ਰੁਪਈਆ ਹੁਣ 100 ਆ। ਜਮਾ ਕਰਾਉਣੀਆਂ ਨੇ?
ਜਮਾ ਹੀ ਕਰਾ ਦੋ।
ਤੁਸੀਂ ਕਰਾ ਦਿਓ, ਮੇਰੇ ਤਾਂ ਪੁਰਾਣੀਆਂ ਨੇ। ਕੋਈ ਨਾ, ਹੋਰ ਨਵੇਂ ਲੈਣੇ ਤਾਂ ਹੈਗੇ ਨੇ।
ਪ੍ਰਸ਼ਾਦ ਚੜਦਾ ਅੰਦਰ?
ਹਾਂ, ਚੜ ਜਾਂਦਾ।
Sandal, sandal, sandal.
Token ਲਿਆਈ ਜੱਸੂ।
ਟੋਕਨ ਦੇਤਾ ਲੈ ਜਸਕਰਨ ਨੇ ਟੋਕਨ ਦੇਤਾ ਕਿੱਥੇ ਆ? ਆ ਛੱਤ ਤਾਂ ਹੈ ਨਾ ਸਾਰਾ।
ਸਾਰੇ ਛੱਤ ਤਾਂ। ਹਾਂ।
ਟੋਕਨ ਫੜ ਲੈ ਤੂੰ।
ਲੈ।
ਇਸਲਾਮ ਵਿੱਚ ਦੋਨਾਂ ਨੂੰ ਲਿਆਓ ਜੀ, ਇਸਲਾਮ ਵਿੱਚ ਦੋਨਾਂ ਨੂੰ ਲਿਆਓ ਜੀ। ਉਹ ਨਾਲ ਤੇਜ ਵਾਧੇ ਬਰਖੁਰਦਾਰ ਹੈ, ਉਹ ਵਾਧੇ ਬਰਖੁਰਦਾਰ ਹੈ। ਤੇਰਾ ਕੋਤਵਾਲ ਸੁਬੇਦਾਰ ਹੈ, ਤੇਰਾ ਕੋਤਵਾਲ ਸੁਬੇਦਾਰ ਹੈ।
ਚੱਲ ਵੀ।
ਭਾਈ ਸਾਹਿਬ ਇਹ ਕਹਿੰਦਾ ਦੋ ਸਿੱਖਾਂ ਨੇ ਵੇਖਿਆ ਅਕਾਲ ਤਖਤ ਦੇ ਸਿੱਖਾਂ ਸ਼ਹੀਦ ਕਰਦੇ ਹੈ ਤੇ ਤੀਜੇ ਸਿੱਖ ਦੇ ਬਾਅਦ ਪਰਿਵਾਰ ਰਾਜਾ ਸਾਹਿਬ ਦੇ। ਆਖਰਕਾਰ ਸਮਾਂ ਆਇਆ, ਸਮੇਂ ਦੇ ਨਾਲ ਭਾਈ ਸੁਬੇਗ ਸਿੰਘ ਨੇ ਜਦੋਂ ਵੇਖਿਆ ਕਿ ਮੇਰੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ, ਹੁਣ ਸ਼ਿਕਾਇਤ ਕੀ ਕੀਤੀ ਗਈ, ਕਹਿੰਦੇ ਕਿ ਸਾਡੇ ਇਸਲਾਮ ਧਰਮ ਦੇ ਵਿੱਚ ਕੰਮ ਕਰਦਾ ਉਹਨਾਂ ਨੇ ਕੋਤਵਾਲ ਵੀ ਆਏ ਹੈ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਡੇ ਧਰਮ ਦੇ ਵਿੱਚ ਲਾਇਆ ਜਾਵੇ। ਪਰ ਸਮਾਂ ਆਇਆ, ਭਾਈ ਸੁਬੇਗ ਸਿੰਘ ਦੇ ਖਿਲਾਫ ਜਦੋਂ ਸ਼ਿਕਾਇਤ ਪਹੁੰਚੀ, ਕਾਜ਼ੀਆਂ ਦੇ ਖਿਲਾਫ ਯਾਹੀਆ ਖਾਨ ਕਹਿਣ ਲੱਗਿਆ, ਕਹਿੰਦਾ ਤੁਸੀਂ ਕੀ ਕਰਦੇ ਹੋ, ਸਾਡੇ ਗਵਰਨਰ ਸਾਹਿਬ ਦੇ ਖਿਲਾਫ ਤੁਸੀਂ ਆਪਣੀ ਖਬਰ ਕਹਿਣ ਲੱਗੇ, ਕੋਈ ਨਹੀਂ ਗੱਲ। ਭਾਈ ਸੁਬੇਗ ਸਿੰਘ ਨੇ ਆਖਿਆ ਕਿ ਜਿਹੜਾ ਤੁਹਾਡਾ ਧਰਮ ਦਾ ਮੁਖੀ ਹੈ ਉਹ ਮੇਰੇ ਤੇ ਮੈਂ ਉਸ ਸਰਕਾਰ ਦਾ
ਕੀ ਗੱਲ
ਤੇ ਤੁਸੀਂ ਆਪਣੇ ਧਰਮ ਨੂੰ ਯਾਦ ਕਰੋ ਤੇ ਆਖਰਕਾਰ ਸਮੇਂ ਦਾ ਜਿਹੜਾ ਸਾਲ ਹਵਾ ਦਾ ਚੱਲਿਆ ਨਾਮ ਬਾਬਾ ਸਾਹਿਬ ਦੇ ਆਪ ਦਾ ਪੁੱਤਰ ਹੈ, ਜਿਹੜਾ ਯਾਹੀਆ ਖਾਨ ਹੈ।
ਜਿਹੜਾ ਇਹ ਬੋਲਟ ਮੋਟਰਸਾਈਕਲ ਆ, ਇਹ ਵੀ ਭਲਵਾਨਾਂ ਨੂੰ ਦੇਣਾ ਸੀਗਾ ਅਤੇ ਪਲਟੀਨੇ ਹੋਰ ਮੋਟਰਸਾਈਕਲ ਸੀਗੇ, ਉਹ ਨਹੀਂ ਹਾਲੇ ਇੱਥੇ ਆਏ ਸੀਗੇ, ਉਹ ਗਰਾਊਂਡ ਦੇ ਵਿੱਚ ਬਾਅਦ 'ਚ ਲੈ ਕੇ ਆਉਣਗੇ। ਅਤੇ ਉਹਦੀ ਨਹੀਂ ਵੀਡੀਓ ਬਣਾਈ, ਸਿਰਫ ਆ ਬੋਲਟ ਦੀ ਬਣਾਈ ਆਪਾਂ ਨੇ। ਅਤੇ ਇੱਕ ਘੋੜੀ ਦੇਣੀ ਆ, ਝੋਟੀ ਦੇਣੀ ਆ, ਹੈ ਨਾ। ਇਨਾਮ ਕਾਫੀ ਜ਼ਿਆਦਾ ਸੀਗੇ।
ਹੁਣ ਚੱਲਦੇ ਆ ਜੀ ਉੱਪਰ ਮੱਥਾ ਟੇਕਣ, ਉੱਥੇ ਬੈਠ ਕੇ ਕੀਰਤਨ ਸੁਣਾਂਗੇ। ਨਾਲੇ ਸੁਖਵਿੰਦਰ ਦੀ ਨਣਦ ਦੀ ਸੱਸ, ਸੁਖਵਿੰਦਰ ਦੀ ਨਣਦ ਦੀ ਸੱਸ ਹੈ।
ਹੋਵੇ ਖਾਨ।
ਹਾਂ, ਕੌਣ ਬੰਨੂਗਾ?
ਮੈਂ ਪੱਗ ਬੰਨਣੀ। ਮੈਂ
2 ਮਿੰਟ ਉੱਥੇ ਖੜ ਲਏਗਾ, ਵੀਡੀਓ ਬਣਾ ਸਾਡੇ।
ਹੁਣ ਤਾਂ ਦੇਣੇ ਨਹੀਂ ਪਏ।
ਇਹ ਤਾਂ ਉਹਨਾਂ ਦੇ ਨੇ।
ਕਿੰਨਾ ਦੇ?
ਹਟ ਜਾ।
ਕਿੰਨਾ ਦੇ? ਕਿੰਨਾ ਦੇ? ਕਿੰਨਾ ਦੇ?
ਪਹਿਲਵਾਨਾਂ ਦੇ।
ਲਾ।
ਉਹ ਬਹੁਤ ਆ ਫਿਰਦੀ ਆ, ਸੋਹਣੀ ਨਹੀਂ ਆਈ ਜੀ।
ਹੈਂ?
ਅਕਵਿੰਦਰ ਦੀ ਉਹਦੀ ਬਹੁਤ ਆ ਫਿਰਦੀ ਆ, ਮੈਂ ਅਮਰਿੰਦਰ ਦੀ।
ਉਹ ਬੈਠੀਆਂ ਹੋਣੀਆਂ ਨੇ ਉੱਥੇ।
ਆਈ ਆ, ਮੈਂ ਦੇਖੀ ਆਈ।
ਦੇਖੀਆਂ ਤਾਂ ਹੈਗੀਆਂ, ਬੈਠੀਆਂ ਹੋਣੀਆਂ ਨੇ ਉਹ। ਚਲੋ
ਆਹ ਦੇਖੋ ਕਾਂਡੇ ਕਿੰਨੇ ਸੋਹਣੇ।
ਚਾਹੇ ਸੈਨਿਕਾਂ ਗੁਰੂ ਗੋਬਿੰਦ ਸਿੰਘ ਚਾਹੇ ਦਿਮਾਗ ਕਈ ਮਨ ਰਾਮ ਚੌ ਧਰਤੇ ਮਾਲਕ ਮੈਨੂੰ ਵਾਲੇ ਆਪਣੇ ਸਨੀ ਦੇ ਧਨੀ।
ਇਹ ਵਾਓ ਕੜਾ ਕਿਤਨੇ ਸਾਰੇ ਲੈ ਜਾਓ, ਕਿੰਨੇ ਸੋਹਣੇ ਲੱਗਦੇ। ਮੈਂ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਜੇਕਰ ਸਾਰੇ ਹੀ ਦੋ ਦੇਖਣਾ।
ਗਏ ਆ ਕੱਲ।
ਕਿੰਨਾ ਸੋਹਣੇ ਲੱਗਦੇ ਨਾ। ਕਿੰਨੇ ਦੇ ਲੈ ਕੇ ਗਈ ਆ?
ਤੇਲ ਪੈਂਟ ਲਗਾਈ ਦੀ 50 ਰੁਪਏ ਦੀ।
ਆਹਾ।
ਉਹ ਬਈ।
ਅੱਛਾ, ਆ ਕਾਂਟੇ ਕਿੰਨੇ ਕਿੰਨੇ ਦੇ ਨੇ?
ਜਿਹੜੇ
ਇਹ ਸਾਰੇ ਸਾਰੇ ਮਤਲਬ ਇਹ ਜੋੜੀਆਂ ਕਿੰਨੇ ਸੋਹਣੇ ਸੋਹਣੇ ਨੇ। ਖਰੀਦ।
ਜਾਗੋ ਜੋਗਾ ਦਵਾਣੇ ਵਾਲੇ ਨੇ।
ਹਾਂ।
ਆ ਪਏ ਨੇ ਹਲਕੇ ਜਿਹੇ।
ਹਾਂ, ਅਜੇ ਤੂੰ ਦੇਖ ਸੀ ਮੈਨੂੰ ਕੋਈ।
ਹਾਂ, ਹੋਰ ਦੇਖ ਲੈ ਕੋਈ।
ਉਹ ਦੂਰ ਤੱਕ। ਬਾਲ ਕਹਿੰਦੀ ਹੈ, ਬਾਲ ਬਾਲ ਆ ਦੇ ਤੇਰੇ ਸਿਰ ਤੇ।
ਕੋਟ ਦੇ ਮੇਲੇ ਤੇ ਝੂਟੇ ਝੁੱਲੇ ਵੱਧ ਹੁੰਦੇ ਨੇ ਹਨਾ।
ਉੱਥੇ ਭੀੜ ਵੀ ਮੇਲਾ ਜ਼ਿਆਦਾ ਹੁੰਦੀ ਹੈ ਨਾ, ਉੱਥੇ ਜਗ੍ਹਾ ਖੁੱਲੀ ਹੈ, ਪੂਰੇ ਜਗ੍ਹਾ ਪਿੰਡ 'ਚ ਆ ਨਾ। ਲਓ ਜੀ, ਆਪਾਂ ਆ ਗਏ ਵਾਪਸ ਤੇ ਧੁੱਪਾਂ ਬਹੁਤ ਜ਼ਿਆਦਾ। ਬਸ ਹੋ ਗਈ, ਅਸੀਂ ਤਾਂ ਅੱਧ ਚ ਮੁੜਿਆ, ਕਿਤੇ ਨਹੀਂ ਘੁੰਮੇ ਹੈਗੇ, ਥੋੜ੍ਹੀਆਂ ਦੁਕਾਨਾਂ ਤੇ ਘੁੰਮ ਕੇ ਮੁੜਿਆ, ਬਸ ਬਸ ਹੋਈ ਪਈ ਆ। ਤੇ ਹੁਣ ਵਿਚਾਰੀ ਲਾਲ ਹੋ ਗਈ, ਮੂੰਹ ਲਾਲ ਹੋਇਆ ਪਿਆ, ਥੱਕ ਗਈ। ਹੁਣ ਕਿਹੜਾ ਹੋਰ ਦੇਖ ਲੈ ਮੇਲਾ। ਹੈਂ?
ਅੱਗੇ ਨਾ ਹੀ ਫਿਰੀ ਜਾਂਦੇ ਹੁੰਦੇ ਹਨਾ ਮੈਨੂੰ
ਹੁਣ ਨਹੀਂ, ਹੁਣ ਫਿਰ ਨਹੀਂ ਹੁੰਦਾ ਹੈਗਾ ਨਾ, ਧੁੱਪਾਂ ਬਸ ਕਰਾ ਦਿੰਦੀ ਹੈ।
ਤਾਂ ਹੀ ਕਹਿੰਦੀ ਆ। ਕੋਈ ਦੁਪਹਿਰ ਨੂੰ ਸੀ ਕੋਈ
ਵੈਸੇ ਜਿਹੜੇ ਸਾਨੂੰ ਮੀਂਹ ਪੈਂਦਾ ਸੀ, ਲੱਗਦਾ ਨਹੀਂ ਸੀਗਾ ਵੀ ਮੇਲਾ ਹੋ ਜੂ ਕਿਸੇ ਲੋਟ। ਬਹੁਤ ਮੀਂਹ ਪਿਆ ਹੈ ਨਾ, ਲੱਗ ਗਏ ਗਰਾਊਂਡ ਦੇ ਵਿੱਚ ਲੋਕ ਆਉਣ। ਬਸ ਹੁਣ ਹੌਲੀ ਹੌਲੀ ਭੀੜ ਹੋਣ ਲੱਗ ਜਾਣੀ ਆ। ਘੋੜੀ ਅੱਜ ਦੇਣੀ ਇਹਨਾਂ ਨੇ।
ਹਾਏ, ਪਾਣੀ ਠੰਡਾ ਠੰਡਾ।
ਨਹਾਉਣ ਜੀ ਕਰੇ ਦੇਖ ਕੇ।
ਤੇ ਭਾਈ ਘਰੇ ਜਾ, ਡੈਡੀ ਨੇ ਇੰਜਨ ਚਲਾ ਦਿੰਦੇ ਨੇ ਹਨਾ।
ਹੂੰ ਇਹ ਹਵਾ ਵੀ ਠੰਡੀ ਹੁੰਦੀ ਹੈ ਨਾ ਪਾਣੀ ਕੋਲ।
ਕਿਹਦੇ ਨਾਲ? ਹਾਂ, ਫਿਰ ਆਏਂ ਹੁੰਦਾ ਵੀ ਕੰਮ ਛੱਡ ਕੇ ਨਾ ਵਿੱਚ ਬਸ।